ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੁਬਾਹ ਦੀ ਗੁੱਡ ਮਾਰਨਿੰਗ। ਤੋ ਦੇਖੋ, ਮੌਸਮ ਅੱਜ ਫੇਰ ਖਰਾਬ ਜਿਹਾ ਨਾ। ਪਹਿਲਾਂ ਕੱਲ੍ਹ ਧੁੱਪ ਬਹੁਤ ਸੋਹਣੀ ਸੀ, ਪਰ ਅੱਜ ਮੌਸਮ ਖਰਾਬ ਹੈ। ਇੱਥੇ ਸਾਡੇ ਬਹੁਤ ਵੱਡਾ ਵੱਡਾ ਘਾਹ ਹੋ ਗਿਆ ਸੀ ਲਾਅਨ ਦੇ ਵਿੱਚ, ਪਾਣੀ ਬਹੁਤ ਜ਼ਿਆਦਾ ਖੜ੍ਹਾ ਸੀਗਾ ਹੈ ਨਾ, ਚਿੱਕੜ ਚਿੱਕੜ ਜਿਹਾ ਸੀਗਾ। ਵਿਚਾਰਾ ਵੱਢ ਗਿਆ ਵੈਸੇ ਤਾਂ ਬੰਦਾ ਜਿਹਨੂੰ ਲਾਇਆ ਸੀਗਾ, ਅਤੇ ਥੋੜ੍ਹਾ ਜਿਹਾ ਰਹਿ ਗਿਆ। ਅਤੇ ਇਹ ਹੁਣ ਕਰ ਜੇਗਾ ਅੱਜ ਸਫਾਈ। ਇੱਧਰਲਾ ਬੂਟਾ ਵੀ ਵੱਢ ਦਿੱਤਾ ਵਿਚਾਰਾ, ਇਹ ਬਹੁਤ ਭਾਰੀ ਹੋ ਗਿਆ ਸੀਗਾ। ਅਤੇ ਇਹ ਹੈਗੇ ਨੇ ਫੁੱਲ ਲੱਗੇ ਹੋਏ। ਇਹ ਸਾਡੇ ਮੈਨੂੰ ਦੋ ਬਹੁਤ ਸੋਹਣੇ ਲੱਗਦੇ, ਇੱਦੋਂ ਜ਼ਿਆਦਾ ਵਧਣ ਨਾ ਇਹ, ਫਿਰ ਸੋਹਣੇ ਲੱਗਦੇ ਛੋਟੇ ਛੋਟੇ ਗਲਾਈਆਂ 'ਚ ਹੈ ਨਾ। ਅਤੇ ਫਿਰ ਤੁਹਾਨੂੰ ਦਿਖਾਵਾਂ ਇੱਕ ਵਾਰੀ ਅੰਜੀਰਾਂ ਦਾ ਪੂਰ ਜਾਨਵਰਾਂ ਨੇ ਛਕ ਲਿਆ, ਉਹਨਾਂ ਦੇ ਕਰਮਾਂ ਦਾ ਸੀ। ਆਹ ਦੇਖੋ ਫਿਰ ਕਿੰਨੀਆਂ ਅੰਜੀਰਾਂ ਲੱਗੀਆਂ ਹੋਈਆਂ ਨੇ, ਦੇਖੋ ਅੰਜੀਰਾਂ ਹੀ ਅੰਜੀਰਾਂ ਨੇ ਇਹ, ਭਰੇ ਪਏ ਆ ਬੂਟੇ ਦੋਨੇ, ਪਰ ਖਾਣੀਆਂ ਕਿਹਨੇ ਆ? ਜਾਨਵਰਾਂ ਨੇ, ਕਿਉਂਕਿ ਉਹਨਾਂ ਦੇ ਭਾਗਾਂ ਦੀਆਂ ਲੱਗ ਰਹੀਆਂ ਨੇ ਇਹ, ਆਪਣੇ ਕਰਮਾਂ ਦੀਆਂ ਨਹੀਂ, ਉਹਨਾਂ ਦੀਆਂ। ਦੇਖੋ ਸਾਰੇ ਭਰਿਆ ਪਿਆ ਬੂਟਾ ਇੱਧਰਲਾ ਵੀ, ਦੋਵੇਂ ਬੂਟੇ ਹਨਾ। ਇਹਦੀ ਕਟਿੰਗ ਕਹਿੰਦੇ ਹੁੰਦੀ ਆ, ਹੁਣ ਇਹਦੀ ਕਟਿੰਗ ਬਾਰੇ ਆਪਾਂ ਜਾਣਕਾਰੀ ਲਵਾਂਗੇ, ਫੇਰ ਆਪਾਂ ਇਹਨੂੰ ਇਹਦੀ ਕਟਿੰਗ ਕਰ ਦਿਆਂਗੇ ਹੈ ਨਾ। ਅਤੇ ਸਾਰੇ ਬੂਟਾ, ਉਹ ਇੱਕ ਬੂਟਾ ਹੀ ਸੀ ਜਿਹੜਾ ਮੈਂ ਦਿਖਾਈ ਜਾਂਦੀ, ਮੈਂ ਕਿਤੇ ਦੂਸਰੇ ਦਾ ਪੱਤਾ ਨਹੀਂ, ਇੱਕ ਹੀ ਇੰਨਾ ਹੈਵੀ ਹੋ ਗਿਆ ਸਾਰਾ। ਆਹ ਦੇਖੋ ਹੈ ਨਾ, ਉੱਧਰ ਵੀ ਭਰੇ ਪਏ ਆ ਟਾਹਣੀਆਂ। ਅਤੇ ਇਹਨੂੰ ਵੀ ਦੇਖ ਲਓ, ਇਹ ਵੀ ਭਰਿਆ ਪਿਆ ਵਾ, ਉਹਨੂੰ ਜ਼ਿਆਦੇ ਆ, ਇਹਨੂੰ ਥੋੜ੍ਹੇ ਘੱਟ ਲੱਗੇ ਹੋਏ ਨੇ। ਅਤੇ ਇੱਕ ਤੁਹਾਨੂੰ ਹੋਰ ਦਿਖਾਵਾਂ, ਮੇਰੇ ਕੋਲ ਤੁਸੀਂ ਉੱਥੇ ਵੀ ਦੇਖਿਆ ਮੇਰੇ ਸ਼ਹਿਰ ਦੇ ਵਿੱਚ ਮੇਰੇ ਕੋਲ ਫੁੱਲ ਹੈ ਨਾ। ਇੱਥੇ ਅਸੀਂ ਸੋਚਿਆ ਕਿ ਫੁੱਲ ਲਾਉਣੇ ਸੀ, ਉਹ ਘਰੋਂ ਲਿਆ, ਉੱਥੋਂ ਲਿਆਂਦੇ ਲੱਗ ਜਾਂਦੇ। ਇੱਥੇ ਵੀ ਸਾਡੇ ਇੱਕ ਲਾਈਨ ਪੂਰੀ ਚਿੱਟੀ ਔਰ ਪੀਲੀ ਖੜ੍ਹੀ ਹੈਗੀ, ਚਿੱਟੀ ਔਰ ਲਾਈਨ ਪੀਲੀ ਖੜ੍ਹੀ, ਇਹ 'ਚ ਗੁਲਾਬੀ ਫੁੱਲ ਸੀ, ਉਹ ਤਾਂ ਇੱਕ ਦੋ ਕੁ ਸੀਗੇ, ਜ਼ਿਆਦਾ ਨਹੀਂ ਸੀ, ਪਰ ਇਹ ਪੂਰੀ ਲਾਈਨ ਵਾ, ਇਹ ਇੱਕ ਸਾਈਡ ਪੂਰਾ ਪੋਰਸ਼ਨ ਆ। ਦੇਖੋ ਚਿੱਟੇ ਫੁੱਲ, ਇਹ ਸਾਨੂੰ ਬਹੁਤ ਸੋਹਣੇ ਲੱਗਦੇ, ਮੈਨੂੰ ਤਾਂ ਬੜੇ ਪਿਆਰੇ ਲੱਗਦੇ ਆ। ਇਹਦੇ ਚਾਰ ਚੁਫੇਰੇ ਮੈਂ ਲਾਵਾਂਗੀ। ਆਹ ਦੇਖੋ ਇੱਧਰ ਵੀ ਦੂਸਰੀ ਸਾਈਡ 'ਤੇ ਅੰਜੀਰਾ ਦਿਖਾ ਰਹੀ ਹਾਂ। ਫਸਟ ਬੂਟੇ ਦੀਆਂ ਹੀ ਨੇ ਇਹ ਸਾਰੀਆਂ, ਇਹ 'ਚ ਜ਼ਿਆਦਾ ਲੱਗੀਆਂ ਨੇ, ਇਹਨੂੰ ਜ਼ਿਆਦਾ ਲੱਗੀਆਂ ਅਤੇ ਪਰ ਖਾਂਦੇ ਜਾਨਵਰ ਨੇ, ਚਲੋ ਉਹ ਉਹਨਾਂ ਦੇ ਭਾਗਾਂ ਦੀਆਂ ਨੇ ਹੈ ਨਾ। ਖਾਣਾ ਜਿਹਦੇ ਜਿਹਦੇ ਕਰਮਾਂ 'ਚ ਉਹਨਾਂ ਨੇ ਖਾਣਾ। ਇਹ ਲੱਗਿਆ ਅਤੇ ਇਹ ਨੇ ਪੀਲੇ ਰੰਗ ਦਾ ਬੂਟਾ ਫੁੱਲ ਹੈ ਨਾ, ਪੀਲਾ ਹੋਰ ਵੀ ਆ ਇੱਕ। ਤੁਸੀਂ ਹੋਰ ਦੇਖੋ, ਜਦ ਪੀਲੇ ਦੇ ਫੁੱਲ ਲੱਗ ਕੇ ਹਟਣਗੇ ਨਾ, ਉਹਦੇ ਬੀਜ ਬਣਨਗੇ ਇਹਦੇ 'ਚ, ਬਲੈਕ ਕਲਰ ਦੇ ਹੋਣਗੇ ਬੀਜ ਪੀਲੇ ਦੇ ਸਿਰਫ। ਜਦੋਂ ਵਾਈਟ ਹੋਏਗਾ ਇਹਦੇ ਇਹਦੇ ਨਾ ਬੀਜ ਨਹੀਂ ਬਣਦੇ। ਇਹਦੇ ਵਿੱਚ ਇੱਦਾਂ ਦੇਖੋ, ਆਹ ਦੇਖੋ ਜਿਵੇਂ ਤਾਰਾਂ ਜਿਹੀਆਂ ਹੁੰਦੀਆਂ ਨੇ, ਆਹ ਦੇਖੋ ਆਹ ਚੀਜ਼ਾਂ ਇਹਨਾਂ ਇਹਨਾਂ ਦੇ ਇਹ ਬੀਜ ਤਿਆਰ ਹੋਣੇ ਨੇ, ਇਹ ਵਾਲੇ ਬੀਜ ਤਿਆਰ ਹੋਣੇ ਨੇ, ਅਤੇ ਇਹਦੇ ਵਿੱਚ ਉਹ ਨਹੀਂ ਤਿਆਰ ਹੁੰਦੇ ਬੀਜ, ਉਹ 'ਚੋਂ ਮੋਟੇ ਬੀਜ ਨਹੀਂ ਬਣਦੇ, ਪੀਲੇ 'ਚ ਮੋਟੇ ਬੀਜ ਬਣਦੇ ਆ। ਇੱਧਰ ਵੀ ਪੀਲਾ ਖੜ੍ਹਾ ਵਾ, ਇੱਕ ਹੀ ਖੜ੍ਹਾ ਵਾ, ਇਹਦੇ ਵੀ ਬੀਜ ਤਿਆਰ ਹੋਣ ਲੱਗੇ। ਆਹ ਦੇਖੋ ਇਹ ਬੀਜ ਤਿਆਰ ਹੋਣਗੇ ਹੈ ਨਾ। ਅਤੇ ਮੈਂ ਤੁਹਾਨੂੰ ਹੁਣ ਦਿਖਾਉਂਦੀ ਹਾਂ ਬਾਹਰਲਾ।
ਸੀਨ। ਇਹ ਤਾਂ ਅਸੀਂ ਅੰਦਰਲਾ ਤੇ ਇਹ ਬੂਟੀ ਜੀ ਸਾਡੇ ਆਹ ਜਾਮਨੀ ਬੇਲ ਜੀ ਸਾਡੇ ਬਹੁਤ ਖੜੀ ਹੈ। ਕੱਲ੍ਹ ਬੜੀ ਪੱਟ ਕੇ ਸੁੱਟੀ ਹੈ ਮੇਰੇ ਹਸਬੈਂਡ ਨੇ, ਬਹੁਤ ਵੱਢਤੀ। ਇਹ ਸੀ ਬਹੁਤ ਵਧੀ ਹੋਈ ਬਾਰਿਸ਼ਾਂ ਦਾ ਕਰਕੇ ਨਾ, ਦੇਖੋ ਕਿੰਨੀ ਖੜੀ ਹੈ ਹਨਾ। ਇਹ ਚਾਰ ਚੁਫੇਰੇ ਹੀ ਆ ਲਾਉਣ ਦੇ, ਚਾਰ ਚੁਫੇਰੇ। ਲਾਉਣ ਵੱਡਾ ਨਹੀਂ ਰੱਖਿਆ, ਕੌਣ ਸਾਫ਼ ਕਰੇ। ਕੱਲ੍ਹ ਵੀ ਅਸੀਂ ਬੁਲਾਇਆ ਸੀ ਮਾਲੀ, ਉਹ ਵਿਚਾਰਾ ਅੱਧਾ ਕੁ ਕਰ ਗਿਆ, ਅੱਧਾ ਕਹਿੰਦਾ ਫੇਰ ਕਰ ਜੂ। ਬਾਰਿਸ਼ ਫੇਰ ਦੇਖੋ ਉੱਧਰ ਤਿਆਰ, ਰੱਬ ਦੀ ਪਤਾ ਨਹੀਂ ਕੀ ਮਰਜ਼ੀ ਆ, ਉਹਦਾ ਭਰਨਾ ਹੀ ਰਹਿ ਗਿਆ ਇੱਥੇ ਮਾਲੀ ਦਾ। ਇੱਧਰਲੇ ਕਮਰਾ ਆਪਾਂ ਖੋਲ੍ਹਿਆ ਸੀ, ਬੰਦ ਕਰ ਦਿੱਤਾ। ਇਹ ਪੌੜੀ ਥੱਲੇ ਮਸ਼ੀਨ ਰੱਖਣ ਨੂੰ ਗੈਰਜ। ਹੁਣ ਮੈਂ ਬਾਹਰ ਨਿਕਲੀ ਤਾਂ ਸਾਡੀ ਪਤਾ ਨਹੀਂ ਕਿੱਥੋਂ ਆਇਆ ਵਾ ਕੁੱਤਾ ਉਹ। ਚਲੋ ਪਿਆਰ ਦਾ ਹੁੰਦਾ। ਹੁਣ ਹੁਣ ਦੁੱਧ ਪਾਤਾ, ਰੋਟੀਆਂ ਪਾਤੀਆਂ, ਉਹ ਅੰਦਰ ਆਉਣ ਚਾਹੁੰਦਾ ਵਾ ਹੁਣ। ਚੱਲ ਚੱਲ ਇੱਧਰ ਇੱਧਰ ਸਿੰਮੀ, ਸਿੰਮੀ ਰਿਆ, ਚਲੋ ਬਾਹਰ ਕੱਢ ਦਿੰਨੇ ਫਿਰ। ਉਹਨੂੰ ਪਤਾ ਨਹੀਂ ਕੀ ਪਿਆਰਾ। ਇੱਕ ਆਹ ਬੂਟਾ ਖੜਾ ਮੇਰੇ ਤੇ ਇਹਨੂੰ ਇਹ ਚਿੱਟੇ ਫੁੱਲ ਲੱਗਦੇ। ਇਹ ਵੱਢਿਆ ਸੀ, ਬਹੁਤ ਵੱਢ ਦਿੱਤਾ ਹੈ ਵਿਚਾਰਾ। ਇਹਦੇ ਨਾਲ ਦੇ ਉੱਥੇ ਵੀ ਮੇਰੇ ਗਮ। ਆ ਜਾ ਉਰੇ, ਉਰੇ ਆ ਜਾ, ਨਹੀਂ ਕੁੱਟ ਬਹੁਤ ਪੈਣੀ। ਦੇਖੋ ਆ ਗਈ, ਬੜੀ ਸਿਆਣੀ ਕੁੱਤੀ ਕਿਸ ਦੀ ਨਾ। ਅਰੇ ਆ ਸਿੰਮੀ, ਅਰੇ ਬਹਿ ਜਾ, ਬਹਿ ਜਾ, ਬਹਿ ਗਈ ਦੇਖਿਆ ਟਿਕ। ਹੁਣ ਮੈਂ ਉਹ ਇੱਧਰ ਉਹਨੂੰ ਕਿਹਾ ਵੀ ਇਹ ਅੰਦਰ ਵੜੂਗੀ ਤੇ ਮੈਨੂੰ ਬਾਹਰ ਕੱਢਦੀ। ਆਪ ਦੇਖਿਆ ਕਿੱਡੀ ਤੇਜ਼ ਆ, ਉਹਦੇ ਗੇਟ ਦੇ ਮੂਹਰੇ ਜਾ ਕੇ ਲੰਮੀ ਪੈ ਗਈ। ਮੈਂ ਚੱਲੀ ਆ। ਬੜੀ ਸਿਆਣੀ ਆ, ਦੋ ਤਿੰਨ ਦਿਨ ਤੋਂ ਸਾਡੇ ਨਾਲ ਬੜੀ ਹੋਈ। ਦੇਖੋ ਅਸੀਂ ਵੱਢ ਵੱਢ ਕੇ ਇੱਧਰ ਬਾਹਰ ਢੇਰ ਲਾ ਦਿੱਤੇ ਆ ਕਚਰ ਬਚਰ ਦੇ। ਤੇ ਦੇਖੋ ਹਨਾ, ਰਹਿੰਦਿਆਂ ਦੇ ਘਰ ਹੁੰਦੇ ਆ ਤੇ ਬਾਕੀ ਕੰਮ ਕਰਦਿਆਂ ਦੇ ਕੰਮ ਹੁੰਦੇ ਨੇ। ਤੇ ਇੱਥੋਂ ਕੱਦੂ ਕਦੋਂ ਵੇਲਾ ਤਾਂ ਪੱਕੇ ਹੀ ਪਏ ਨੇ। ਘਾਹ ਸੀ ਬਹੁਤ ਵੱਡਾ ਤੇ ਉਹ ਕੋਈ ਲੈ ਗਿਆ ਵੱਢ ਕੇ, ਅਸੀਂ ਕਿਹਾ ਲੈ ਜਾ। ਤੇ ਉਹ ਹੋ ਗਿਆ ਭਾਈ। ਇੰਨਾ ਕੁ ਅਸੀਂ ਬਣਾਇਆ ਆਪਦਾ ਲਾਉਣ ਦਾ ਸੀਗਾ ਅੰਦਰਲੇ ਪਾਸੇ ਤੇ ਇਹ ਘਾਹ ਹੀ ਇੰਨਾ ਖੜਾ। ਇਹਨੂੰ ਮੈਂ ਦੁੱਧ ਪਾ ਦਿੱਤਾ, ਇਹ ਤੋਂ ਪੀਤਾ ਨਹੀਂ ਗਿਆ ਤੇ ਇਹਨੇ ਨਾ ਹੁਣ ਮੈਨੂੰ ਘਚਾਨੀ ਦੇ ਕੇ ਗੇਟ ਬੰਦ ਕਰ। ਚਲੋ ਦੁੱਧ ਪੀਤਾ ਨਹੀਂ ਗਿਆ, ਮੈਂ ਇਹਨੂੰ ਕਿੱਲੋ ਦਾ ਪੈਕਟ ਪਾ ਦਿੱਤਾ। ਮੈਂ ਕਿਹਾ ਚਲੋ। ਇਹ ਵੱਢ ਕੇ ਅਸੀਂ ਟਾਹਣੀ ਟੂਹਣੇ ਸਭ ਸੁੱਟ ਦਿੱਤੇ, ਕਿਉਂਕਿ ਫਿਰ ਇਹ ਤਾਰਾਂ ਟੁੱਟਦੀਆਂ ਸੀਗੀਆਂ ਅੰਦਰਲੇ ਲੋਨ ਦਾ। ਤੇ ਬਹੁਤ ਸੋਹਣੀਆਂ ਫਸਲਾਂ ਹੋਈਆਂ, ਵਾਹਿਗੁਰੂ ਕਿਰਪਾ ਬਣਾਈ ਰੱਖੇ ਹੁਣ ਤਾਂ। ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਹੈ ਪਰਮਾਤਮਾ ਅੱਗੇ। ਆਪਾਂ ਚੱਲੇ ਹਾਂ ਗੇਟ ਵੱਲ ਨੂੰ। ਮੈਂ ਗੇਟ ਦੇ ਅੰਦਰ ਹੀ ਰਹਾਂਗੀ, ਬਾਹਰ ਨਹੀਂ ਜਾਵਾਂਗੀ। ਤੇ ਉਹ ਅੰਦਰ ਇੱਕ ਬੂਟਾ ਲੱਗਿਆ, ਉਹਦੇ ਨਾਲ ਦਾ ਇੱਥੇ ਵੀ ਲੱਗਿਆ। ਦੇਖੋ ਇਹਦੇ ਕਿੰਨੇ ਸੋਹਣੇ ਫੁੱਲ ਨੇ ਹਨਾ। ਇਹ ਵੀ ਭਰਿਆ ਪਿਆ। ਕੱਲ੍ਹ ਮਾਲੀ ਤੋਂ ਪੁੱਛਦੇ ਤਾਂ ਇਹਦਾ ਬੜਾ ਰੇਟ ਦੱਸ ਰਿਹਾ। ਸਾਡੇ ਤਾਂ ਵੈਸੇ ਹੀ ਦੇਖੋ ਖੜੇ ਨੇ ਇਹ ਵਾਲੇ ਹਨਾ, ਤੇ ਸਾਰੇ ਖੜੇ ਨੇ। ਇੱਧਰ ਵੀ ਤੁਹਾਨੂੰ ਦਿਖਾਵਾਂ ਜਿਹੜੇ ਲਾਉਂਦੇ ਹੁੰਦੇ ਨੇ ਮਹਾਰਾਸ਼ਟਰ ਦੇ ਵਿੱਚ ਫੁੱਲ ਟੰਗਦੇ, ਤੁਸੀਂ ਦੇਖੋਗੇ ਜਾਓਗੇ ਤਾਂ। ਇੱਧਰ ਵੀ ਦੇਖੋ, ਇੱਦਾਂ ਦੇ ਫੁੱਲ ਜੇ ਨੇ ਇਹਦੇ। ਹੈ ਤਾਂ ਬਹੁਤ ਸੋਹਣਾ ਲੱਗਦੇ ਇਹ ਵੀ। ਇਹ ਗੋਲਾਈ 'ਚ ਨਹੀਂ ਹੋਇਆ ਸਾਥੋਂ, ਛਤਰੀ ਨਹੀਂ ਬਣੀ, ਕਿਉਂਕਿ ਆਪਾਂ ਰਹਿੰਦੇ ਨਹੀਂ ਕਰਕੇ ਹਨਾ। ਇਹਦੀ ਛਤਰੀ ਬਣ ਜਾਂਦੀ ਤੇ ਇਹਦੇ ਬਾਰੇ ਨਿਆਰੇ ਹੋਣੇ ਸੀ, ਬਹੁਤ ਸੋਹਣਾ ਬਣਦਾ ਫਿਰ ਇਹ ਬੂਟਾ। ਸਾਰੇ ਅਲੱਗ ਅਲੱਗ ਲਾਏ ਹੋਏ ਨੇ, ਕਾਹਦੇ ਕਾਹਦੇ ਆਪਾਂ ਨੂੰ ਇੰਨਾ ਪਤਾ ਲੱਗਾ। ਆਹ ਦੇਖੋ ਸਾਰੀ ਡੇਕ ਸੰਗਤੀ ਅਸੀਂ, ਕਿਉਂਕਿ ਸਾਡੇ ਉੱਥੇ ਟਰਾਂਸਫਾਰਮ ਦੇ ਉੱਪਰ ਬਲਬ ਲਾਏ, ਲਾਈਟ ਵਾ ਤੇ ਇਹ ਹੈ ਨਹੀਂ।
ਇੱਧਰ ਛਾਂਗ ਦਿੱਤੇ, ਉਧਰ ਖੜੀਆਂ ਫਸਲਾਂ। ਆਪਾਂ ਸੜਕੋਂ ਪਾਰ ਨਹੀਂ ਜਾਂਦੇ, ਗਲੋ ਬਹੁਤ ਸੀ ਸਾਡੇ ਤੇ ਨਾਲ ਹੀ ਵੱਢੀ ਗਏ। ਹੁਣ ਜੇ ਤੁਹਾਨੂੰ ਉੱਪਰ ਦੀ ਇੱਧਰ ਦੀ ਦਿਖਾਵਾਂ ਵਿੱਚ ਕਿ ਇੱਥੇ ਫਸਲਾਂ ਬਹੁਤ ਸੋਹਣੀਆਂ, ਆਪਾਂ ਜ਼ੂਮ ਕਰਕੇ ਦੇਖ ਲਿਆ। ਸਾਹਮਣੇ ਹੈਗੇ ਅਰਜਨ ਦੇ ਬੂਟੇ, ਬੜਾ ਚੰਗਾ ਹੁੰਦਾ ਅਰਜਨ, ਕਾਫੀ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਇਹ ਹੈ ਜੀ ਇੰਨਾ ਕੁ ਮੇਰਾ ਘਰ। ਤੇ ਤੁਸੀਂ ਦੱਸਿਓ ਕਿੱਦਾਂ ਦਾ ਲੱਗਿਆ ਵੀਡੀਓ, ਅੱਛਾ ਲੱਗਿਆ? ਇਹ ਲਵਾਈਆਂ ਸੀ ਆਪਾਂ ਨੇ ਲਾਈਟਾਂ ਮੂਹਰੇ ਥੰਮਲੇ ਤੇ। ਬਾਕੀ ਵੀਡੀਓ ਫਿਰ ਕਦੀ ਬਣਾਵਾਂਗੇ। ਇਧਰ ਤੋਰੀਆਂ ਦੀਆਂ ਵੇਲਾਂ ਕਿੰਨੀਆਂ ਹਨ, ਪਰ ਘਾਹ ਬਹੁਤ ਜ਼ਿਆਦੇ, ਆਪਾਂ ਨਹੀਂ ਗਏ ਭਾਈ ਘਾਹ ਦੇ ਵਿੱਚ। ਦੋ ਤੋਰੀਆਂ ਪਿੱਛੇ ਔਰ ਪੰਗਾ ਖੜਾ ਕਰਕੇ ਆਵਾਂਗੇ, ਸੱਪ ਸਲੋਤੀ ਲੜਾਵਾਂਗੇ ਕੋਈ, ਹੈ ਨਾ। ਤੇ ਇੱਥੇ ਅਸੀਂ ਮੈਂ ਦੇਖਿਆ ਸੀ ਕੱਲ੍ਹ ਪਰਸੋਂ ਡਾਂਗ ਡੰਡੇ ਦੇ ਨਾਲ, ਤਾਂ ਕਾਫੀ ਉਹ ਸੀ, ਮਤਲਬ ਪੱਕੀਆਂ ਹੋਈਆਂ ਮੋਟੀਆਂ ਮੋਟੀਆਂ, ਕੋਈ ਰਹਿੰਦਾ ਨਹੀਂ ਹੈ ਨਾ, ਕੋਈ ਖਾ ਹੀ ਨਹੀਂ ਰਿਹਾ ਹੁਣ ਤੋਰੀਆਂ, ਇਸ ਲਈ ਕਿਉਂਕਿ ਡਰਦਾ ਕੋਈ ਆਉਂਦਾ ਨਹੀਂਗਾ। ਸਾਰਿਆਂ ਨੂੰ ਪਤਾ ਕਿ ਇਹਨਾਂ ਨੇ ਕੈਮਰੇ 'ਚ ਕੈਦ ਕਰ ਲੈਣਾ ਵਾ। ਦੇਖੋ ਕਿੰਨੀਆਂ ਲੱਗੀ, ਫੁੱਲ ਕਿੰਨਾ ਆਇਆ। ਤੇ ਹੁਣ ਆਪਾਂ ਦੋ ਤੋੜ ਬਣਾ ਗਈਆਂ, ਦੋ ਤਿੰਨ ਟਾਈਮ ਤੋੜ ਕੇ ਬਣਾ ਲਈਆਂ।